ਕੱਲ੍ਹ ਦਾਤਾ ਮੈਨੂੰ ਸੁਪਨਾ ਆਇਆ, ਕੀ ਦੱਸਾਂ ਬੜਾ ਮਨ ਘਬਰਾਇਆ। ਕੱਲ੍ਹ ਦਾਤਾ ਮੈਨੂੰ ਸੁਪਨਾ ਆਇਆ, ਕੀ ਦੱਸਾਂ ਬੜਾ ਮਨ ਘਬਰਾਇਆ। ਵਗਦੀ ਵੇਖੀ ਨਦੀ ਖੂਨ ਦੀ, ਮੈਥੋਂ ਤਰ ਨਹੀਂ ਹੋਣਾ। ਜੋ ਸੁਪਨੇ ਵਿੱਚ ਤੱਕਿਆ ਦਾਤਾ, ਮੈਥੋਂ ਜਰ ਨਹੀਂ ਹੋਣਾ। ਜੋ ਸੁਪਨੇ ਵਿੱਚ ਤੱਕਿਆ ਦਾਤਾ, ਮੈਥੋਂ ਜਰ ਨਹੀਂ ਹੋਣਾ। ਮੈਂ ਅੰਸ ਹਾਂ ਅਰਜਨ ਦੀ, ਤੇਗ ਬਹਾਦਰ ਗੁਜਰੀ ਜਾਇਆ। ਮੈਂ ਅੰਸ ਹਾਂ ਅਰਜਨ ਦੀ, ਤੇਗ ਬਹਾਦਰ ਗੁਜਰੀ ਜਾਇਆ। ਜੜ ਪੱਟਣੀ ਜ਼ੁਲਮਾਂ ਦੀ ਨੀ ਜਿੱਥੋਂ ਇਸ ਜਗਤ ਤੇ ਆਇਆ। ਜੜ ਪੱਟਣੀ ਜ਼ੁਲਮਾਂ ਦੀ ਨੀ ਜਿੱਥੋਂ ਇਸ ਜਗਤ ਤੇ ਆਇਆ। ਮੈਂ ਪੱਟ ਤੇ ਫਲ ਦੇਊਂ ਜੇ ਕਿਧਰੇ ਕੱਤ ਮਜਲੂਮ ਦੀ ਚੋਈ। ਜੋ ਲਿਖੀਆਂ ਲੇਖ ਦੀਆਂ ਨੀ ਜਿੱਥੋਂ ਮੋੜ ਨਹੀਂ ਸਕਦਾ ਕੋਈ। ਤੇ ਲਿਖੀਆਂ ਲੇਖ ਦੀਆਂ ਨੀ ਜਿੱਥੋਂ ਮੋੜ ਨਹੀਂ ਸਕਦਾ ਕੋਈ। ਹਾਂਜੀ, ਕੀ ਹਾਲ ਚਾਲ ਨੇ ਦੋਸਤੋ ਸਭ ਦੇ? ਉਮੀਦ ਕਰਦਾ ਕਿ ਸਾਰੇ ਤੁਸੀਂ ਠੀਕ ਹੋਵੋਗੇ। ਸੋ ਇਹ ਛੋਟੀ ਜਿਹੀ ਇੱਕ ਕੋਸ਼ਿਸ਼ ਕੀਤੀ ਸੀ, ਜੋ ਚੰਗੀ ਲੱਗੇ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਤੇ ਦੇਖੋ, ਕੋਈ ਵੀ ਆਪਣੇ ਮਾਂ ਦੇ ਪੇਟ ਦੇ ਵਿੱਚੋਂ ਸੋ ਕੁਝ ਵੀ ਸਿੱਖ ਕੇ ਨਹੀਂ ਆਉਂਦਾ, ਸਾਰਾ ਕੁਝ ਇੱਥੇ ਆਣ ਕੇ ਦੁਨੀਆ ਤੇ ਸਿੱਖਣਾ ਪੈਂਦਾ ਹੈ। ਤੇ ਸੱਚ ਜਾਣਿਓ, ਇੱਕ ਸਿੱਖਿਆ ਜਿਹੜੀ ਹੈ, ਸਿੱਖਿਆਰਥੀ ਜਿਹੜਾ ਹੁੰਦਾ, ਕਿਸੇ ਨੂੰ ਗਿਆਨ ਦਿੱਤਾ ਨਹੀਂ ਜਾ ਸਕਦਾ, ਗਿਆਨ ਲੈਣਾ ਪੈਂਦਾ ਹੈ। ਪੰਜਾਹ ਜਣੇ ਸਕੂਲ ਦੇ ਵਿੱਚ ਇੱਕ ਕਲਾਸ ਦੇ ਵਿੱਚ ਹੁੰਦੇ ਨੇ ਤੇ ਜਿਹੜਾ ਇੱਕ ਮਾਸਟਰ ਹੁੰਦਾ ਹੈ, ਉਹ ਇਹ ਨਹੀਂ ਵੀ ਉਹਦੀ ਕਿਸੇ ਨਾਲ ਕੋਈ ਦੁਸ਼ਮਣੀ ਹੁੰਦੀ ਹੈ, ਉਹ ਸਾਰਿਆਂ ਨੂੰ ਇੱਕੋ ਜਿਹਾ ਪੜ੍ਹਾਉਂਦਾ ਹੈ। ਤੇ ਵੇਖੋ, ਗਿਆਨ ਲੈਣਾ ਪੈਂਦਾ ਹੈ। ਤੇ ਇੱਕ ਬੱਚਾ ਐਸਾ ਹੁੰਦਾ ਹੈ ਜਿਹਨੇ ਪੜ੍ਹਿਆ ਸਾਰਾ ਕੁਝ, ਪਰ ਫਿਰ ਵੀ ਉਹ ਫੇਲ ਹੋ ਜਾਂਦਾ ਹੈ। ਤੇ ਦੂਸਰਾ ਬੱਚਾ ਇੱਕ ਇਹੋ ਜਿਹਾ ਹੁੰਦਾ ਹੈ ਜਿਹੜਾ ਫਸਟ ਆ ਜਾਂਦਾ, ਪਹਿਲੇ ਨੰਬਰ ਤੇ ਆ ਜਾਂਦਾ ਹੈ। ਦੇਖੋ, ਗਿਆਨ ਜਿਹੜਾ ਇਹ ਲਿਆ ਜਾਂਦਾ ਹੈ, ਇਹ ਦਿੱਤਾ ਨਹੀਂ ਜਾ ਸਕਦਾ। ਤੇ ਸਾਡੇ ਅੰਦਰ ਇੰਨਾ ਗਿਆਨ ਹੈ, ਵਾਹਿਗੁਰੂ ਨੇ ਕਿਰਪਾ ਕੀਤੀ ਹੈ ਆਪਣੇ ਸਾਰਿਆਂ ਦੇ ਅੰਦਰ, ਹਰ ਇੱਕ ਦੇ ਵਿੱਚ ਬਹੁਤ ਹੁਨਰ ਹੈ ਤੇ ਉਹਨੂੰ ਕੱਢਣਾ ਪੈਂਦਾ ਬਾਹਰ। ਤੇ ਜ਼ਿੰਦਗੀ ਦੇ ਵਿੱਚ ਸੰਘਰਸ਼ ਕਰਕੇ ਹੀ ਲੋਕ ਅੱਗੇ ਵੱਧਦੇ ਨੇ। ਇੱਕ ਅੰਗਰੇਜ਼ ਸੀ ਤੇ ਉਹਦੇ ਕੋਲੇ ਬਿਲੀਅਨ ਪ੍ਰਾਪਰਟੀ ਸੀ ਤੇ ਉਹਨੇ ਜਦੋਂ ਆਪਣੀ ਵਸੀਅਤ ਕੀਤੀ ਤੇ ਉਹਨੇ ਇੱਕ ਮਿਲੀਅਨ ਕੇਵਲ ਆਪਣੇ ਪੁੱਤ ਦੇ ਨਾਂ ਕੀਤਾ, ਬਾਕੀ ਸਾਰੇ ਉਹਨੇ ਡੋਨੇਟ ਕਰਤੇ। ਤੇ ਕਿਸੇ ਨੇ ਪੁੱਛਿਆ ਵੀ ਭਾਈ, ਤੇਰੇ ਕੋਲੇ ਇੰਨੀ ਮਾਇਆ ਸੀ ਤੇ ਤੂੰ ਆਪਣੇ ਪੁੱਤ ਨੂੰ ਕਿਉਂ ਨਹੀਂ ਦਿੱਤੀ? ਇੱਕ ਨਹੀਂ ਦਿੱਤਾ, ਕਿਉਂ, ਇਹਦਾ ਕੀ ਕਾਰਨ ਸੀ? ਤੇ ਉਹ ਕਹਿੰਦਾ ਜੇ ਮੈਂ ਇਹਨੂੰ ਸਾਰਾ ਕੁਝ ਦੇ ਦਿੰਦਾ, ਇਹਨੇ ਐਸ਼ ਪ੍ਰਸਤੀ ਬਣ ਜਾਣਾ ਸੀ, ਇਹਨੇ ਆਪਣੀ ਜ਼ਿੰਦਗੀ ਖਰਾਬ ਕਰ ਲੈਣੀ ਸੀ। ਹੁਣ ਲਾਲਚ ਲੱਗੇਗਾ, ਮਿਹਨਤ ਕਰੇਗਾ, ਆਪੇ ਤਰੱਕੀ ਕਰੇਗਾ। ਸੋ ਇਸੇ ਤਰ੍ਹਾਂ ਹੀ ਜੇ ਸਾਨੂੰ ਸਾਰਾ ਕੁਝ ਮਿਲ ਜੇ ਫਿਰ ਅਸੀਂ ਕੁਝ ਨਹੀਂ ਕਰ ਸਕਦੇ, ਤੇ ਜੇ ਵਾਹਿਗੁਰੂ ਕਿਰਪਾ ਕਰਦਾ, ਸਾਨੂੰ ਆਪ ਨੂੰ ਮਿਹਨਤ ਕਰਨੀ ਪੈਂਦੀ ਹੈ ਤੇ ਉਹਦੀ ਫਿਰ ਵਾਹਿਗੁਰੂ ਕਿਰਪਾ ਕਰਦਾ, ਇੱਕ ਨਾ ਇੱਕ ਦਿਨ ਉਹ ਚੀਜ਼ ਜ਼ਰੂਰ ਸਫਲ ਹੋ ਜਾਂਦੀ ਹੈ। ਮਿਹਨਤ ਦਾ ਫਲ ਮਿੱਠਾ ਹੁੰਦਾ ਹੈ। ਇਸ ਕਰਕੇ ਭਾਈ ਜ਼ਿੰਦਗੀ ਦੇ ਵਿੱਚ ਦੁੱਖ ਸੁੱਖ ਚੱਲਦੇ ਰਹਿੰਦੇ ਨੇ, ਕਿਤੇ ਵੀ ਮਿਹਨਤ ਤੋਂ ਨਹੀਂ ਹਾਰਨਾ ਤੇ ਜੁੜਨਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਨਾਲ ਹੈ। ਤੇ ਉਹਨਾਂ ਦੀ ਬਾਣੀ ਦੇ ਵਿੱਚ ਇੰਨੀ ਪਾਵਰ ਹੈ ਕਿ ਪਿਆਰਿਓ, ਇਨਸਾਨ ਨੂੰ ਕੀ ਦਾ ਕੀ ਬਣਾ ਸਕਦੇ ਨੇ ਉਹ, ਨਾ ਚੀਜ਼ ਚੀਜ਼ਾਂ ਨੂੰ, ਜਿਹੜੇ ਨਾ ਚੀਜ਼ ਨੇ ਉਹਨਾਂ ਨੂੰ ਚੀਜ਼ ਬਣਾ ਦਿੰਦੇ ਨੇ। ਇੱਕ ਮੈਨੂੰ ਜ਼ਿਕਰ ਯਾਦ ਆਇਆ, ਆਪ ਸਭ ਦੇ ਨਾਲ ਸਾਂਝਾ ਕਰਦੇ ਹਾਂ। ਕਹਿੰਦੇ ਪੁਰਾਣੇ ਸਮਿਆਂ ਦੀ ਗੱਲ ਹੈ ਤੇ ਇੱਕ ਨਾ ਪਾਕਿਸਤਾਨ ਦਾ ਉਹਨਾਂ ਦੀ ਫੌਜ ਦਾ ਵੱਡਾ ਮੁਖੀ ਸੀ ਕੋਈ, ਤੇ ਉਹਨੂੰ ਮਿਲਣ ਇੱਕ ਸਰਦਾਰ ਗਿਆ। ਤੇ ਜਦੋਂ ਸਰਦਾਰ ਗਿਆ ਤੇ ਉਹਨੇ ਦੇਖਿਆ ਵੀ ਉਹ ਜਿਹੜਾ ਫੌਜ ਦਾ ਮੁਖੀ ਹੈ ਉਹ ਹੁਣ ਕੁਰਸੀ ਤੇ ਬੈਠਾ ਹੋਇਆ ਤੇ ਮਗਰਲੇ ਪਾਸੇ ਉਹਦੇ ਫਰੇਮ ਦੇ ਵਿੱਚ ਮੜਾ ਕੇ ਪਹਿਲੀ ਪੌੜੀ ਦਾ ਪਾਠ ਲਿਖਿਆ ਗਿਆ ਸੀ ਗੁਰੂ ਨਾਨਕ ਦੀ ਬਾਣੀ ਦਾ। ਤੇ ਉਹਨੇ ਗੁਰਸਿੱਖ ਨੇ ਵੇਖਿਆ ਵੀ ਬੰਦਾ ਮੁਸਲਮਾਨ ਹੈ ਤੇ ਬਾਣੀ ਦੇ ਪਾਠ ਦੀ ਪੰਕਤੀ ਇਹ ਕਿਉਂ ਮੜਾਈ ਬੈਠਾ ਹੈ, ਕੀ ਗੱਲ ਹੈ? ਤੇ ਉਹਨੇ ਪੁੱਛ ਲਿਆ, ਕਹਿੰਦਾ ਜੀ ਆ ਤੁਸੀਂ ਮੁਸਲਮਾਨ ਹੋ, ਤੁਸੀਂ ਤੇ ਨਮਾਜ਼ ਗੁਜ਼ਾਰਦੇ ਹੋ, ਤੁਸੀਂ ਤੇ ਅੱਲਾ ਦੇ ਪੁਜਾਰੀ ਹੋ, ਤੇ ਤੁਸੀਂ ਆਹ ਕਿਵੇਂ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜਪਜੀ ਸਾਹਿਬ ਦੀ ਪਹਿਲੀ ਪੌੜੀ ਦਾ ਪਾਠ ਕਿਉਂ ਲਿਖ ਕੇ ਲਾਇਆ? ਤੇ ਉਹ ਕਹਿੰਦਾ ਵੀ ਤੈਨੂੰ ਮੈਂ ਗੱਲ ਸੁਣਾਉਣਾ, ਫਿਰ ਦੱਸਾਂਗਾ ਵੀ ਕਿਉਂ ਲਿਖ ਕੇ ਲਾਇਆ। ਕਹਿੰਦਾ ਸੁਣਾ। ਕਹਿੰਦਾ ਗੱਲ ਇਹ ਸੀ ਵੀ ਇੱਕ ਛੋਟਾ ਜਿਹਾ ਬੱਚਾ ਸੀ ਤੇ ਕਹਿੰਦੇ ਉਹ ਨਾ ਪੜ੍ਹਾਈ ਵਿੱਚ ਉਹਦਾ ਮਨ ਨਹੀਂ ਸੀ ਲੱਗਦਾ। ਤੇ ਹੁਣ ਹੁੰਦਾ ਕੀ ਸੀ ਵੀ ਮਾਂ-ਬਾਪ ਸਾਰਿਆਂ ਦੇ ਚਾਹੁੰਦੇ ਨੇ ਸਾਡਾ ਬੱਚਾ ਪੜ੍ਹ ਲਿਖ ਕੇ ਇੱਕ ਚੰਗਾ ਇਨਸਾਨ ਬਣ ਜੇ। ਤੇ ਹੋਇਆ ਕੀ, ਕਹਿੰਦੇ ਉਹ ਬੱਚੇ ਦਾ ਪੜ੍ਹਾਈ ਵਿੱਚ ਮਨ ਨਹੀਂ ਸੀ ਲੱਗਦਾ। ਤੇ ਕਹਿੰਦੇ ਉਹ ਬੱਚਾ ਜਿਹੜਾ ਘਰ ਦੇ ਵੀ ਉਹਨੂੰ ਕੁੱਟ-ਕੁੱਟ ਕੇ ਸਕੂਲ ਛੱਡਦੇ ਸੀ ਤੇ ਸਕੂਲ ਵਾਲੇ ਵੀ ਕੁੱਟ ਕੇ ਘੱਲ ਦਿੰਦੇ ਸੀ ਵੀ ਚੱਲ ਇੱਥੋਂ ਕਾਕਾ। ਤੇ ਕਹਿੰਦੇ ਹੁਣ ਨਾ ਉਹ ਨਾ ਘਰੋਂ ਛਿੱਤਰ ਖਾਣੇ, ਉਧਰੋਂ ਸਕੂਲ ਚੋਂ, ਤੇ ਜਦੋਂ ਸਕੂਲ ਚੋਂ ਫਿਰ ਘਰੇ ਆਉਣਾ ਫਿਰ ਛਿੱਤਰ ਪੈਣੇ। ਕਹਿੰਦੇ ਰੋਜ਼ ਹੀ ਐਂ ਚੱਲੀ ਗਿਆ। ਤੇ ਇੱਕ ਦਿਨ ਰੋਂਦਾ ਰੋਂਦਾ ਉਹ ਬੱਚਾ ਨਾ ਆਪਣੇ ਘਰਾਂ ਨੂੰ ਆਉਂਦਾ ਆਉਂਦਾ ਤੇ ਉਹ ਬੱਚਾ ਰੋਂਦਾ ਪਿਆ ਸੀ, ਤੁਰਿਆ ਆਵੇ, ਤੇ ਅੱਗੋਂ ਉਹਨੂੰ ਕੋਈ ਗੁਰਸਿੱਖ ਪਿਆਰਾ ਮਿਲਿਆ। ਤੇ ਗੁਰਸਿੱਖ ਪਿਆਰੇ ਨੇ ਹੁਣ ਬੰਦਾ ਪੁੱਛ ਹੀ ਲੈਂਦਾ ਵੀ ਛੋਟਾ ਜਿਹਾ ਬੱਚਾ ਕਿਉਂ ਰੋਂਦਾ ਜਾਂਦਾ ਹੈ? ਤੇ ਉਹਨੂੰ ਪੁੱਛਿਆ ਵੀ ਪੁੱਤ ਕਿਉਂ ਰੋਂਦਾ ਜਾਂਦਾ ਹੈ? ਤੇ ਉਹਨੇ ਅੱਗੋਂ ਜਵਾਬ ਦਿੱਤਾ। ਕੀ ਜਵਾਬ ਦਿੱਤਾ? ਕਹਿੰਦਾ ਜੀ ਪੜ੍ਹਾਈ ਦੇ ਵਿੱਚ ਮੈਂ ਹੁਸ਼ਿਆਰ ਨਹੀਂ, ਮੇਰਾ ਮਨ ਨਹੀਂ ਲੱਗਦਾ, ਗਿਆਨ ਔਖਾ ਮੈਨੂੰ, ਘਰੋਂ ਵੀ ਛਿੱਤਰ ਪੈਂਦੇ ਨੇ ਤੇ ਸਕੂਲੋਂ ਵੀ, ਤੇ ਸਕੂਲ ਵਾਲੇ ਫਿਰ ਘੱਲ ਦਿੰਦੇ ਨੇ ਘਰੋਂ, ਹੁਣ ਫਿਰ ਜਾ ਕੇ ਛਿੱਤਰ ਪੈਣਗੇ। ਤੇ ਕਹਿੰਦਾ ਮੈਂ ਕਰਾਂ ਕੀ, ਜ਼ੋਰ ਪੂਰਾ ਲਾਉਣਾ। ਤੇ ਕਹਿੰਦੇ ਨੇ ਉਹ ਫਿਰ ਉਹ ਗੁਰਸਿੱਖ ਪਿਆਰੇ ਨੇ ਕਿਹਾ ਵੀ ਪੁੱਤ ਤੈਨੂੰ ਇੱਕ ਮੰਤਰ ਦਿਆਂ, ਕਿਉਂਕਿ ਘਰ ਸੁੱਖ ਵਸਿਆ ਬਾਹਰ ਸੁੱਖ ਪਾਇਆ, ਕਹੋ ਨਾਨਕ ਗੁਰ ਮੰਤਰ ਦ੍ਰਿੜਾਇਆ। ਕਹਿੰਦਾ ਪੁੱਤ ਇਹ ਮੰਤਰ ਨੂੰ ਤੂੰ ਜਪੀ ਜਾਣਾ ਹੈ, ਪਹਿਲੀ ਪੌੜੀ ਦਾ ਪਾਠ, ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ ਤੱਕ। ਕਹਿੰਦੇ ਪੁੱਤ ਤੂੰ ਇਹ ਜਪੀ ਜਾਣਾ ਹੈ, ਬਾਕੀ ਵਾਹਿਗੁਰੂ ਨੇ ਆਪੇ ਕਰ ਦੇਣਾ, ਤੂੰ ਮਿਹਨਤ ਕਰਨੀ ਹੈ, ਤੇਰਾ ਦਿਮਾਗ ਆਪੇ ਸਹੀ ਹੋ ਜਾਏਗਾ। ਕਹਿੰਦੇ ਉਹ ਬੱਚੇ ਨੇ ਫਿਰ ਜਪਿਆ। ਤੇ ਕਹਿੰਦੇ ਜਦੋਂ ਜਪਿਆ ਨਾ ਤੇ ਉਹ ਉਹ ਜਿਹੜਾ ਬੱਚਾ ਸੀਗਾ, ਤੇ ਹੁਣ ਗੁਰਸਿੱਖ ਨੇ ਪੁੱਛਿਆ ਵੀ ਉਹ ਬੱਚੇ ਦਾ ਕੀ ਹੋਇਆ?
ਜਿਹੜੇ ਬੱਚੇ ਨੂੰ ਰੋਜ਼ ਸਕੂਲੋਂ ਵੀ ਕੱਢ ਦਿੱਤਾ ਜਾਂਦਾ ਸੀ, ਘਰੋਂ ਵੀ, ਤੇ ਉਹ ਬੱਚੇ ਨੂੰ ਜਦੋਂ ਗਿਆਨੀ ਨੇ ਪਾਠ ਦੱਸਿਆ ਕਰਨਾ, ਤੇ ਉਦੋਂ ਬਾਅਦ ਵਿੱਚ ਬੱਚੇ ਦਾ ਕੀ ਹੋਇਆ, ਉਹਦਾ ਰਿਜ਼ਲਟ ਕੀ ਨਿਕਲਿਆ? ਤੇ ਕਹਿੰਦੇ ਉਹ ਜਿਹੜਾ ਪੁਲਿਸ, ਉਹ ਜਿਹੜਾ ਫੌਜੀ ਸੀ, ਪਾਕਿਸਤਾਨ ਦੀ ਫੌਜ ਦਾ ਮੇਨ ਮੁਖੀ, ਕਹਿੰਦੇ ਉਹ ਖੜਾ ਹੋ ਗਿਆ, ਕਹਿੰਦਾ ਆਹ ਖੜਾ ਉਹ ਬੱਚਾ, ਕਹਿੰਦਾ ਆਹ ਖੜਾ ਉਹ ਬੱਚਾ। ਦੇਖੋ ਜ਼ਿੰਦਗੀ ਦੇ ਵਿੱਚ ਕਿੱਡਾ ਵੱਡਾ ਉਹਨੇ ਖਿਤਾਬ ਹਾਸਲ ਕਰ ਲਿਆ, ਪਰ ਇਹਦਾ ਸ਼੍ਰੇਅ ਦਿੱਤਾ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੂੰ। ਸਾਡੇ ਕੋਲੇ ਜ਼ਿੰਦਗੀ ਦੇ ਵਿੱਚ ਜੋ ਮਰਜ਼ੀ ਆ ਜੇ, ਸਾਡਾ ਕੁਝ ਨਹੀਂ ਇੱਥੇ, ਪਤਾ ਹੀ ਕੋਈ ਨਹੀਂ, ਖਾਲੀ ਹੱਥ ਆਏ ਆ ਤੇ ਖਾਲੀ ਹੱਥ ਜਾਣਾ ਹੈ। ਤੇ ਆਹ ਜਿਹੜਾ ਚੰਦਰਾ ਸਰੀਰ ਚੱਕੀ ਫਿਰਦੇ ਆ, ਸਾਡਾ ਤੇ ਇਹ ਵੀ ਨਹੀਂ ਸਾਥੀ, ਇਹਨੇ ਵੀ ਇੱਥੇ ਰਹਿ ਜਾਣਾ। ਕਹਿੰਦੇ ਫਿਰ ਮਾਣ ਕਿਸ ਗੱਲ ਦਾ? ਮਾਣ ਨਾ ਕਰਿਆ ਕਰ, ਹੰਕਾਰ ਨਾ ਕਰਿਆ ਕਰ। ਜੇ ਦੁੱਖ ਹੈ ਤੇ ਉਹਦੇ ਚਰਨਾਂ ਦੇ ਵਿੱਚ ਅਰਦਾਸ ਕਰ ਦਿਆ ਕਰ, ਜੇ ਸੁੱਖ ਹੈ ਤੇ ਉਹਦਾ ਸ਼ੁਕਰਾਨਾ ਕਰਿਆ ਕਰ, ਤੇ ਹਰ ਵੇਲੇ ਸਿਮਰਨ ਕਰਿਆ ਕਰ। ਕਹਿੰਦੇ ਦੇਖੋ ਦੋ ਲਾਈਨਾਂ ਲੱਗੀਆਂ ਨੇ, ਇੱਕ ਲਾਈਨ ਲੱਗੀ ਹੋਈ ਹੈ ਸ਼ਿਕਾਇਤ ਕਰਨ ਵਾਲਿਆਂ ਦੀ। ਰੱਬ ਨੂੰ ਵੀ ਲੋਕ ਚੰਗਾ ਨਹੀਂ ਸਮਝਦੇ, ਰੱਬ ਨੂੰ ਵੀ ਲੋਕ ਟੱਪ ਦੱਸ ਜਾਂਦੇ ਨੇ, ਪਰਮਾਤਮਾ ਦੇ ਕੋਲ ਬੜੀਆਂ ਸ਼ਿਕਾਇਤਾਂ ਕਰਦੇ ਨੇ ਵੀ ਸਾਡੇ ਵਾਸਤੇ ਰੱਬ ਹੀ ਹੈ ਨਹੀਂ। ਕਹਿੰਦੇ ਇੱਕ ਸ਼ਿਕਾਇਤਾਂ ਵਾਲੀ ਲਾਈਨ ਹੈ ਤੇ ਕਹਿੰਦੇ ਇੱਕ ਲਾਈਨ ਲੱਗੀ ਸ਼ੁਕਰਾਨੇ ਵਾਲੀ। ਕਹਿੰਦੇ ਹੁਣ ਲਾਈਨ ਤੂੰ ਚੁਣਨੀ ਹੈ। ਕਹਿੰਦੇ ਸ਼ਿਕਾਇਤਾਂ ਵਾਲੀ 'ਚ ਵਾਰੀ ਨਹੀਂ ਆਉਣੀ, ਸ਼ੁਕਰਾਨੇ ਵਾਲੀ ਲਾਈਨ ਚੁਣ ਲਈ, ਕਹਿੰਦੇ ਛੇਤੀ ਵਾਰੀ ਆ ਜਾਵੇਗੀ। ਤੇ ਪਰ ਪਰਮਾਤਮਾ ਅਕਾਲ ਪੁਰਖ ਹੈ ਜਿਹੜਾ, ਉਹ ਜਿਹੜਾ ਕੋਈ ਮਿਹਨਤ ਕਰਦਾ ਤੇ ਉਹਦਾ ਉਹ ਕਦੇ ਵੀ ਰੱਖਦਾ ਨਹੀਂ। ਤੇ ਉਹਨੇ ਵਾਹਿਗੁਰੂ ਨੇ ਸਾਨੂੰ ਇਹ ਨਹੀਂ ਕਿਹਾ ਵੀ ਭਾਈ ਸਾਰਾ ਦਿਨ ਰਾਤ ਤੁਸੀਂ ਲੱਗੇ ਰਹੋ, ਸੇਵਾ ਸਿਮਰਨ ਦੇ ਵਿੱਚ ਲੱਗੇ ਰਹੋ, ਕੋਈ ਬੋਲੇ ਰਾਮ ਰਾਮ, ਕੋਈ ਖੁਦਾਏ, ਕੋਈ ਸੇਵਾ ਗੁਸਈਆਂ, ਕੋਈ ਲਾਏ। ਮਾਲਕ ਨੇ ਕਿਹਾ ਵੀ ਦੋ ਟਾਈਮ ਪਰਮਾਤਮਾ ਨੂੰ ਯਾਦ ਕਰਕੇ ਵਿੱਚੋਂ ਸਮਾਂ ਕੱਢ ਕੇ ਸੋ ਆਪਣਾ ਕੰਮਕਾਰ ਕਰਨਾ ਹੈ, ਪਰਿਵਾਰ ਪਾਲਣਾ, ਵਿੱਚੋਂ ਸਮਾਂ ਕੱਢ ਕੇ ਸੁਬਾਹ ਸ਼ਾਮ ਦਾ ਉਸ ਮਾਲਕ ਦੇ ਨਾਲ ਜੁੜਨਾ ਹੈ, ਤੇ ਫਿਰ ਵੇਖ ਆਪੇ ਹੀ ਸਾਰਾ ਕੁਝ ਮਿਲ ਜਾਵੇਗਾ। ਕਿਉਂਕਿ ਜਿਵੇਂ ਮੈਂ ਕਹਿ ਰਿਹਾ ਸਾਂ ਵੀ ਗਿਆਨ ਲੈਣਾ ਪੈਂਦਾ, ਦਿੱਤਾ ਨਹੀਂ ਜਾ ਸਕਦਾ। ਇਸੇ ਤਰ੍ਹਾਂ ਖੁਸ਼ ਰਹਿਣਾ ਵੀ ਇੱਕ ਕਲਾ ਹੈ, ਖੁਸ਼ ਰਹਿਣਾ ਇੱਕ ਕਲਾ ਹੈ, ਹਰ ਇੱਕ ਦੇ ਵਿੱਚ ਨਹੀਂ ਹੁੰਦੀ ਇਹ ਕਲਾ। ਦੇਖੋ ਜੇ ਜਿਹਨੇ ਖੁਸ਼ ਰਹਿਣਾ, ਉਹ ਅਨੰਦਪੁਰ ਦੀ ਧਰਤੀ ਤੇ ਪਿਆ ਵੀ ਖੁਸ਼ ਸੀ, ਤੇ ਉਹ ਮਾਛੀਵਾੜੇ ਦੇ ਜੰਗਲ ਦੇ ਵਿੱਚ ਪਰਿਵਾਰ ਲੁਟਾ ਕੇ ਪਿਆ ਵੀ ਖੁਸ਼ ਸੀ। ਜਿਵੇਂ ਕਹਿ ਲਓ ਵੀ ਜਿਹਨੂੰ ਬੰਸਰੀ ਵਜਾਉਣੀ ਆ ਗਈ, ਉਹ ਇਹ ਨਹੀਂ ਵੀ ਮੈਂ ਮਹਿਲਾਂ 'ਚ ਵਜਾਵਾਂਗਾ, ਉਹ ਝੁੱਗੀ 'ਚ ਵੀ ਵਜਾ ਸਕਦਾ ਹੈ, ਵਜਾ ਸਕਦਾ ਝੁੱਗੀ ਦੇ ਵਿੱਚ, ਜ਼ਰੂਰੀ ਨਹੀਂ ਮਹਿਲਾਂ ਦੇ ਵਿੱਚ ਹੀ ਵਜਾਉਣੀ ਹੈ। ਪਰ ਵੇਖੋ ਇਸੇ ਤਰ੍ਹਾਂ ਖੁਸ਼ ਜਿਹਨੇ ਰਹਿਣਾ, ਖੁਸ਼ ਰਹਿਣਾ ਵੀ ਇੱਕ ਕਲਾ ਹੈ ਤੇ ਇਹ ਪ੍ਰਮਾਤਮਾ ਸਿਖਾਉਂਦਾ ਹੈ। ਸੋ ਭਾਵ ਵੀ ਸਭ ਦਾ ਭਲਾ ਮੰਗਿਆ ਕਰੋ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਸੋ ਜਿਹੜੇ ਵੀਰ ਭੈਣਾਂ ਲਾਈਵ ਵੇਖਦੇ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਕਿਰਪਾ ਕਰਨ, ਆਪ ਸਭ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਛੋਟੀ ਜਿਹੀ ਕੋਸ਼ਿਸ਼ ਸੀ, ਸੋ ਦੱਸਿਓ ਸਾਰੇ ਭੈਣ ਭਰਾ ਵੀ ਕਿਵੇਂ ਲੱਗੀ, ਤੇ ਫਿਰ ਗਾਂਹ ਤੁਹਾਨੂੰ ਹੋਰ ਵੀ ਮਿਲਾਵਾਂਗੇ ਸੋ ਨਵੇਂ ਮੁੰਡੇ ਕੁੜੀਆਂ ਦੇ ਨਾਲ ਜਿਹੜੇ ਗਾ ਕੇ ਸੁਣਾਇਆ ਕਰਨਗੇ। ਤੇ ਇਸੇ ਤਰ੍ਹਾਂ ਰਲ ਮਿਲ ਕੇ ਸਾਥ ਦਿੰਦੇ ਰਹੋ। ਚੈਨਲ ਨੂੰ ਜਿਨ੍ਹਾਂ ਨੇ ਸਬਸਕ੍ਰਾਈਬ ਕਰ ਲਿਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਨਹੀਂ ਕੀਤਾ ਕਿਰਪਾ ਕਰਕੇ ਬੇਨਤੀ ਹੈ, ਦੇਖੋ ਦੁਨੀਆ ਤੇ ਕਿੰਨੇ ਚੈਨਲ ਤੁਰੇ ਫਿਰਦੇ ਨੇ, ਕਿਰਪਾ ਕਰਕੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਆਉਣ ਵਾਲੇ ਸਮੇਂ ਦੇ ਵਿੱਚ ਸੋ ਬੈਲ ਆਈਕਨ ਦਾ ਬਟਨ ਨੱਪ ਦੇਣਾ, ਆਉਣ ਵਾਲੇ ਸਮੇਂ ਦੇ ਵਿੱਚ ਆਪ ਜੀ ਨੂੰ ਸੋ ਵੀਡੀਓ ਮਿਲਦੀਆਂ ਰਹਿਣਗੀਆਂ। ਸੋ ਜਿੰਨਾ ਵੀ ਹੋ ਸਕੇ ਵੱਧ ਤੋਂ ਵੱਧ ਚੈਨਲ ਨੂੰ ਸਪੋਰਟ ਕਰੋ, ਸਾਨੂੰ ਸਪੋਰਟ ਕਰੋ। ਸੋ ਵੀਡੀਓ ਨੂੰ ਲਾਈਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਅੱਜ ਵਾਸਤੇ ਇੰਨਾ ਹੀ, ਇੰਨੀ ਕੋਸ਼ਿਸ਼ ਸੀ। ਸੋ ਗਲਤੀ ਸ਼ਲਤੀ ਦੀ ਮਾਫੀ, ਕਿਉਂਕਿ ਅਸੀਂ ਲਾਈਵ ਨਵਾਂ ਨਵਾਂ ਕਰਨ ਲੱਗੇ ਹਾਂ, ਹਾਲੀ ਸਾਨੂੰ ਪੂਰੀ ਤਰ੍ਹਾਂ ਨਹੀਂ ਲਾਈਵ ਕਰਨਾ ਆਉਂਦਾ, ਇਸ ਕਰਕੇ ਗਲਤੀ ਸ਼ਲਤੀ ਦੀ ਮਾਫੀ। ਸੋ ਜਿਹੜੇ ਵੇਖ ਰਹੇ ਨੇ ਇਸ ਸਮੇਂ, ਜਿਹੜੇ ਹਾਜ਼ਰ ਨੇ, ਸੋ ਉਹਨਾਂ ਦਾ ਵੀ ਧੰਨਵਾਦ, ਤੇ ਜਿਨ੍ਹਾਂ ਨੇ ਬਾਅਦ ਵਿੱਚ ਵੀ ਦੇਖਣਾ ਹੈ ਉਹਨਾਂ ਦਾ ਵੀ ਧੰਨਵਾਦ। ਸੋ ਆਓ ਜੀ, ਹੁਣ ਆਪਾਂ ਇੱਕ ਨਵੀਂ ਵੀਡੀਓ ਦੇ ਵਿੱਚ ਮਿਲਾਂਗੇ। ਬਹੁਤ ਬਹੁਤ ਧੰਨਵਾਦ। ਗੁੱਡ ਬਾਏ, ਸ਼ੱਬਾ ਖੈਰ, ਵਾਹਿਗੁਰੂ ਜੀ।